मैं सीनियर अंडर ऑफिसर संजना शांति देवी आर्य महिला कॉलेज से बीएससी सेमेस्टर फर्स्ट की छात्रा और आज मैंने यहाँ पर यूनिटी मार्च ऑर्गेनाइज करवाया गया है हमारे हाँ सरदार वल्लभ भाई पटेल जी की बर्थ एनिवर्सरी पर और यहाँ पर काफी सारे कॉलेजेस और स्कूल्स के बच्चे आए हैं एनएसएस के वॉलंटियर्स एनसीसी कैडेट्स और काफी सारे अलग अलग स्कूल से स्टूडेंट्स भी आए हैं और हमें बहुत सारी प्रेरणा मिलती है कि हम सबको यूनिटी मार्च करने का मतलब ये है कि हम सब एक हैं जय हिंद एवरीवन मेरा नाम महकदीप कौर है मैं शांति देवी कॉलेज की विद्यार्थी हूँ और मैं एक एनसीसी कैडेट भी हूँ आज हम सब यहाँ पे सरदार वल्लभ भाई पटेल जी की वन फिफ्टी एथ बर्थ एनिवर्सरी पे इकट्ठे हुए हैं सरदार वल्लभ भाई पटेल जी को आयरन मैन के नाम से भी जाना जाता है और आज हम सब इस मार्च के दौरान हमें एक ऐसी भावना आई यूनिटी की भावना आई जो उन्होंने हमें संदेश दिया था यूनिटी का संदेश हमें उसकी भावनाई हमारे सारे टीचर्स हमारे सारे एनसीसी कैडेट्स सीनियर्स हम सबको उन्होंने गाइड करा और हमें बहुत अच्छा लगा और हम चाहते हैं कि सारे युवा ऐसे ही इकट्ठे रहे और इस मार्च को आगे बढ़ें ਜੀ ਅੱਜ ਦਾ ਜੋ 11 ਨਵੰਬਰ ਨੂੰ ਸਾਡਾ ਦਿਨਨਗਰ ਬਲਾਕ ਵਿੱਚ ਜਿਲਾ ਪਦਿਆਤਰਾ ਦਾ ਪਹਿਲਾ ਪ੍ਰੋਗਰਾਮ ਆਰਗੇਨਾਈਜ਼ ਹੋਇਆ ਇਹਦੇ ਵਿੱਚ ਦਿਨਨਗਰ ਬਲਾਕ ਦੇ ਅਲਪਖਵਕ ਸਕੂਲਾਂ ਤੇ ਕਾਲਜਾਂ ਦੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਆਪਣਾ ਜਿਹੜਾ ਹੈ ਪਾਰਟਿਸਪੀਟ ਕੀਤਾ ਹੈ ਇਸ ਦੇ ਨਾਲ ਹੀ ਸਾਡੀ ਜੋ ਦੂਸਰੀ ਪਦਿਆਤਰਾ ਹੈ ਉਹ 18 ਤਰੀਕ ਨੂੰ ਡੇਰਾ ਬਾਬਾ ਨਾਨਕ ਬਲਾਕ ਤੋਂ ਸ਼ੁਰੂ ਹੋਏਗੀ ਜਿਲਾ ਪਦਰੀ ਦੀਆਂ ਪਦਿਆਤਰਾਵਾਂ ਨੇ ਉਹ 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਜਾਰੀ ਰਹਿਣਗੀਆਂ ਜੋ ਕਿ ਭਾਰਤ ਦੇ ਹਰੇਕ ਜ਼ਿਲ੍ਹੇ ਵਿੱਚ ਆਯੋਜਿਤ ਕੀਤੀਆਂ ਜਾਣਗੀਆਂ ਉਸ ਤੋਂ ਬਾਅਦ ਜੋ ਹੈ ਨੈਸ਼ਨਲ ਲੈਵਲ ਜੋ ਪਦੇ ਯਾਤਰਾ ਦਾ ਪ੍ਰੋਗਰਾਮ ਹੈ ਉਹ 26 ਨਵੰਬਰ ਤੋਂ ਲੈ ਕੇ 6 ਨਵੰਬਰ ਤੱਕ ਗੁਜਰਾਤ ਸਟੇਟ ਵਿੱਚ ਹੀ ਆਰਗੇਨਾਈਜ਼ ਕੀਤਾ ਜਾਵੇਗਾ ਇਹਨਾਂ ਪਦੇ ਯਾਤਰਾਵਾਂ ਦਾ ਮੁੱਖ ਮੰਤਵ ਵੀ ਸਾਡਾ ਇਹ ਹੈ ਕਿ ਅਨੇਕਤਾ ਵਿੱਚ ਏਕਤਾ ਸਾਡੇ ਭਾਰਤ ਦੇਸ਼ ਦੀਆਂ ਅਨੇਕ ਪ੍ਰਜਾਤੀਆਂ ਅਨੇਕ ਅਨੇਕ ਤਰ੍ਹਾਂ ਦੇ ਅਨੇਕ ਪਿਛੋਕਰ ਤੋਂ ਆਉਣ ਵਾਲੇ ਲੋਕਾਂ ਵਿੱਚ ਅਸੀਂ ਏਕਤਾ ਦਾ ਹੀ ਆਪਣਾ ਪ੍ਰਤੀਕ ਮੰਨਣਾ ਹੈ ਅਤੇ ਭਾਰਤ ਦੇਸ਼ ਨੂੰ ਵਿਕਸਿਤ ਦੇਸ਼ 2047 ਤੱਕ ਜੋ ਸਾਡਾ ਬਣਾਉਣ ਦਾ ਪ੍ਰਣ ਪ੍ਰਧਾਨ ਮੰਤਰੀ ਮੋਦੀ ਜੀ ਨੇ ਲੇਟਾ ਹੈ ਉਸ ਨੂੰ ਸਾਡੇ ਯੂਥ ਦੇ ਰਾਹੀਂ ਹੀ ਪੂਰਾ ਕਰਨਾ ਹੈ ਤਾਂ ਮੈਨੂੰ ਉਮੀਦ ਹੈ ਅੱਜ ਦੀ ਇਸ ਸਾਡੀ ਬਹੁਤ ਹੀ ਸਕਸੈਸਫੁਲ ਹੋਈ ਪਦਿਆਤਰਾ ਵਿੱਚ ਬੱਚਿਆਂ ਨੇ ਇਸ ਪ੍ਰਣ ਨੂੰ ਪੂਰਾ ਕਰਨ ਦਾ ਆਪਣਾ ਉਪਰਾਲਾ ਜੋ ਹੈ ਆਪਣੇ ਭਵਿੱਖ ਵਿੱਚ ਜ਼ਰੂਰ ਪੂਰਾ ਕਰਨਾ ਹੈ ਅਤੇ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਵਿੱਚ ਆਪਣਾ ਪੂਰਾ ਸਹਿਯੋਗ ਕਰਨਗੇ ਤਾਂ ਸੋ ਅੱਜ ਦਿਨਾਨਗਰ ਦੇ ਵਿੱਚ ਜਿਹੜਾ ਵਾਕ ਫਾਰ ਯੂਨਿਟੀ ਕਰਵਾਇਆ ਗਿਆ ਜਿਹਦੇ ਵਿੱਚ ਵੱਖ-ਵੱਖ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੋ ਗਵਰਨਮੈਂਟ ਆਫ ਇੰਡੀਆ ਦਾ ਇਹ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਸਰਦਾਰ ਵੱਲਯਪਾਈ ਪਟੇਲ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇੱਕ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਆਫਟਰ 31ਸਟ ਆਫ ਅਕਤੂਬਰ ਇਹ ਜਿਹੜਾ ਹੈਗਾ 25 ਨਵੰਬਰ ਤੱਕ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾਕ ਫਾਰ ਯੂਨਿਟੀ ਹੋ ਰਹੀ ਹੈ ਉਸ ਤੋਂ ਬਾਅਦ ਨੈਸ਼ਨਲ ਲੈਵਲ ਪ੍ਰੋਗਰਾਮ ਹੋਏਗਾ ਸੋ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਦੀਨਾਨਗਰ ਸਬਡਿਵੀਜ਼ਨ ਨੇ ਜਿਹੜਾ ਵਾਕ ਫਾਰ ਯੂਨਿਟੀ ਕਰਵਾਇਆ ਜਿਦੇ ਵਿੱਚ ਵੱਖ-ਵੱਖ ਸਕੂਲਸ ਕਾਲਜਸ ਇਹਨਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਸਵੇਰੇ 7 ਵਜੇ ਤੋਂ ਲੈ ਕੇ ਇਹ ਵਾਕ ਸ਼ੁਰੂ ਕੀਤੀ ਹੈ ਤੇ ਹੁਣ ਇਹ ਜਿਹੜਾ ਹੈਗਾ ਇਹਨੂੰ ਇੱਥੇ ਆ ਕੇ ਇਹਦਾ ਜਿਹੜਾ ਹੈਗਾ ਦੇ ਐਂਡਡ ði ਵਾਕ ਤੇ ਮੇਨ ਜਿਹੜਾ ਮੈਸੇਜ ਇਹੀ ਹੈ ਕਿ ਯੂਨਿਟੀ ਇਨ ਡਾਈਵਰਸਿਟੀ ਕਿਵੇਂ ਅਸੀਂ ਜਿਹੜੇ ਵੱਖ-ਵੱਖ ਅ ਚਾਹੇ ਅਸੀਂ ਬੇਵਕਫਾ ਕਿੱਤਿਆਂ ਤੋਂ ਆਨੇ ਆ ਚਾਹੇ ਅਸੀਂ ਵਕਫਾ ਰਿਲੀਜੀਅਨ ਕਾਸਟ ਤੋਂ ਆਨੇ ਬਟ ਅਗੇਨ ਅਸੀਂ ਸਾਰੇ ਇੱਕ ਹਾਂ ਸੋ ਵੀ ਆਰ ਵਨ ਜਿਹੜਾ ਸਾਡਾ ਜਿਹੜਾ ਯੂਨਿਟੀ ਦਾ ਜਿਹੜਾ ਇਹ ਮੈਸੇਜ ਹੈ ਇਹੇ ਬੱਚਾ ਨੂੰ ਦਿੱਤਾ ਗਿਆ ਐਂ ਬਹੁਤ ਸਾਰੇ ਬੱਚੇ ਉਹਨਾਂ ਨੂੰ ਮੈਂ ਹੈਰਾਨ ਹ ਸੁਣ ਕੇ ਕਿ ਦੇ ਦੇ 노 ਡੀਪਲੀ ਅਬਾਊਟ ਦ ਹਿਸਟਰੀ ਐਂ ਉਹਨਾਂ ਨੇ ਸ਼ੇਅਰ ਕੀਤਾ ਕਿ ਉਹਨਾਂ ਨੇ ਅੱਗੇ ਕੀ ਬਣਾ ਹੈਗਾ ਸੋ ਇਹੋ ਜੇ ਮੌਕੇ ਦੇ ਲੈਟ ਦ ਚਿਲड्रन ਉਹਨਾਂ ਨੂੰ ਐਕਸਪੋਜ਼ਰ ਦਿੰਦੇ ਆ ਵੱਖ-ਵੱਖ ਵਿਸ਼ਿਆਂ ਬਾਰੇ ਵੱਖ-ਵੱਖ ਬੱਚਿਆਂ ਬਾਰੇ ਤੇ ਵੱਖ-ਵੱਖ ਕਿੱਤਿਆਂ ਬਾਰੇ ਸੋ ਇਹੋ ਜੇ ਜਿਹੜੇ ਇਵੈਂਟਸ ਹੈਗੇ ਆ ਇਹ ਹੋਰ ਕਰਾਈ ਜਾਣੇ ਚਾਹੀਦੇ ਸੋ ਆਈ ਐਮ ਵੈਰੀ ਹੈਪੀ ਕਿ ਬੱਚਾ ਨੇ ਇੰਜੋਏ ਕੀਤਾ ਦਿਲਾਇ ਵਾਲਾ